ਪੰਦਰਾਂ August ਆਉਣ ਦੇ ਚੱਲਦੇ ਹੋਏ ਮੋਹਾਲੀ ਵਿਖੇ ਡੀਐਸਪੀ ਸਿਟੀ ਟੂ ਹਰਸਿਮਰਨ ਸਿੰਘ ਬੱਲ ਦੀ ਅਗਵਾਈ ਹੇਠ ਕੱਢਿਆ ਗਿਆ ਮੋਹਾਲੀ ਵਿਖੇ Flag March. ਇਹ Flag March ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣ ਅਤੇ ਮਾੜੇ ਅਨਸਰਾਂ ਦੇ ਉੱਤੇ ਨਕੇਲ ਕੱਸਣ ਦੇ ਚੱਲਦੇ ਹੋਏ ਕੱਢਿਆ ਗਿਆ।
ਬੇਸਿਕਲੀ ਜਿਹੜੀ ਪੰਦਰਾਂ August ਆਜ਼ਾਦੀ ਦਿਹਾੜਾ ਆਪਣਾ ਆ ਰਿਹਾ, ਮਾਨਯੋਗ ਐਸਐਸਪੀ ਸਾਹਿਬ ਦੀਪਕ ਪਾਰੀਕ ਸਰ ਦੇ ਹੁਕਮਾਂ ਅਨੁਸਾਰ ਤੇ ਐਸਪੀ ਸਿਟੀ ਸਾਹਿਬ ਇਹ ਅਸੀਂ ਅੱਜ ਡੀਐਸਪੀ ਸਿਟੀ ਟੂ ਦੇ ਸਾਰੇ ਐਸਐਚਓ, ਸਾਰੀ ਸਮੇਤ ਫੋਰਸ, ਮੇਰੇ ਨਾਲ ਐਸਐਚਓ ਅੱਠ ਫੇਜ਼ ਰੁਪਿੰਦਰ, ਐਸਐਚਓ ਗਿਆਰਾਂ ਫੇਜ਼ ਗਗਨ, ਐਸਐਚਓ IT ਸਿਮਰ ਆਪਣੀ ਆਪਣੀ ਫੋਰਸ ਨਾਲ ਤੇ ਐਸਐਚਓ ਸੋਹਾਣਾ ਜਸਪ੍ਰੀਤ ਕਾਹਲੋਂ ਤੇ ਅਹ, ਆਪਣੇ ਇੰਚਾਰਜ ਪੀਸੀਆਰ ਇੰਸਪੈਕਟਰ ਤੇਜਿੰਦਰ ਸਿੰਘ, ਸਾਰੇ ਆਪਣੀ ਫੋਰਸ ਦੇ ਨਾਲ ਅਸੀਂ ਅੱਜ ਆਪਣੇ ਏਰੀਏ ਦੇ ਵਿੱਚ Flag March ਕਰ ਰਹੇ ਹਾਂ। ਇਹ ਬੇਸਿਕਲੀ Flag March ਇਹ ਹੁੰਦੀ ਹੈ, it is just to provide sense of security, sense of security ਦਿੱਤੀ ਜਾਂਦੀ ਹੈ ਕਿ ਪਬਲਿਕ ਦੇ ਵਿੱਚ, ਇਸ ਕਰਕੇ ਅਹ, ਕੀਤਾ ਜਾਂਦਾ ਹੈ। ਤੇ ਹੁਣ ਅਸੀਂ ਇੱਥੋਂ ਸ਼ੁਰੂ ਕਰਕੇ ਆਪਣੇ ਏਰੀਆ ਦੇ ਵਿੱਚ ਸਾਰੇ Flag March ਕਰਾਂਗੇ।
ਸਰ, ਰਾਤ ਨੂੰ ਕਿੰਨੇ ਕੁ ਨਾਕੇ ਲਗਾਏ ਜਾਂਦੇ?
ਲ- ਇਹ ਲਗਾਤਾਰ ਸਾਡੀ ਨਾਈਟ ਡੋਮੀਨੇਸ਼ਨ ਵੱਖਰੀ ਹੋ ਰਹੀ ਹੈ। ਦਿਨ ਤੇ ਰਾਤ ਦੇ ਅ, ਸਾਡੀ ਅ, ਉਹਦਾ ਨਾਲ ਚੰਡੀਗੜ੍ਹ ਪੁਲਿਸ ਨਾਲ ਕੋਆਰਡੀਨੇਸ਼ਨ ਤੇ ਬਾਹਰਲੇ ਜ- ਅ, ਪਟਿਆਲਾ ਪੁਲਿਸ ਨਾਲ ਤੇ ਫਤਿਹਗੜ੍ਹ ਸਾਹਿਬ ਨਾਲ ਵੀ ਅੱਡ ਅੱਡ ਉਹਦੇ ਵਿੱਚ ਕੰਬਾਈਨਡ ਨਾਕੇ ਲਾਏ ਜਾ ਰਹੇ।
ਰਾਤ ਨੂੰ ਸਰ ਪੈਟਰੋਲਿੰਗ ਕਿੰਨੀ ਕੁ ਜਾਂਦੀ ਹੈ?
ਅ, ਜਿੰਨੀਆਂ ਵੀ ਭੀੜ ਭੜੱਕੇ ਵਾਲੀਆਂ ਹੈ, ਪੰਜ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਤੇ ਉਸ ਤੋਂ ਬਾਅਦ ਸਾਰੇ ਅ, ਸਾਰੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅ, ਮਤਲਬ ਮੇਰੇ ਖਿਆਲ ਨਾਲ ਪੱਚੀ ਤੋਂ ਤੀਹ ਨਾਕੇ ਸਪੈਸੀਫਿਕ ਲੱਗੇ ਜਾ ਲੱਗ।